ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਚਾਰ ਗੱਭਣ ਐਚਐਫ ਤੁਹਾਨੂੰ ਦਿਖਾਵਾਂਗੇ, ਡਿਟੇਲ ਵੀਰ ਤੋਂ ਪੁੱਛਦੇ ਆਵਾਂਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਕਰਾਂ।
ਨਾਮ ਬਾਈ ਪ੍ਰਦੀਪ ਸਿੰਘ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ, ਮੋਬਾਈਲ ਨੰਬਰ ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ।
ਜ਼ਿਲ੍ਹਾ ਸੰਗਰੂਰ ਆ ਗਿਆ। ਤੇ ਵੀਰੇ ਪਹਿਲੇ ਨੰਬਰ 'ਤੇ ਡੱਬੀ ਐਚਐਫ ਦੇਖਦੇ ਪਏ ਆਪਾਂ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਪਲੂਣ ਸੂਗੀ, ਦੋ ਦੰਦ ਵੱਛੀ ਆ,
ਪਲੂਣ ਮੂੰਹ ਦੋ ਦੰਦ ਦਾ, ਦਿਨ ਕਿਆ ਕੁ ਲੈਂਦੀ ਪਈ ਆ ਜੇ?
ਮੂੰਹੋਂ ਦੋ ਦੰਦ। ਦਿਨ ਬਾਈ ਘੱਟੋ ਘੱਟ ਵੀਹ ਪੱਚੀ ਲੈ ਜੂ, ਮਹੀਨੇ ਦੇ ਇੱਟੇ ਬਿੱਟੇ ਸੂਗੀ।
ਲਗਭਗ ਮਹੀਨੇ ਤੋਂ ਅੰਦਰ ਅੰਦਰ ਸੂਬੂ। ਠੀਕ ਹੈ, ਚੰਗੇ ਫਾਰਮ ਵਾਲੀ ਹੈ।
ਚੰਗੀ ਜੀ ਚੰਗੀ।
ਠੀਕ ਹੈ, ਤੋਰੇ ਵਾਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਤੇ ਬਾਕੀ ਲੈਗ ਸਕੋਰ ਵਗੈਰਾ ਦੇਖ ਸਕਦੇ ਹੋ, ਹੱਡਾਂ ਪੈਰਾਂ ਦੀ ਪੂਰੀ ਮਜ਼ਬੂਤ ਆ। ਪਲੂਣ ਪਹਿਲਾ ਸੂਆ, ਮੂੰਹੋਂ ਦੋ ਦੰਦ ਸੂੰਦੀ ਪਈ ਆ। ਬਾਡੀ weight ਬਹੁਤ ਆ ਤੇ ਬਾਕੀ ਪਿੱਠ ਪੁੱਠ ਦੀ ਬਣਤਰ ਕੁਆਲਿਟੀ ਦੇਖੋ, ਪਲਾਈਆਂ ਪਲੂਈਆਂ ਬਹੁਤ ਆ, ਬਿਲਕੁਲ ਕੰਪੈਕਟ ਆਰਡਰ ਦੀ ਬੈੜ ਤਿਆਰ ਹੋਊਗੀ। ਲਗਭਗ ਚੌਵੀ ਪੱਚੀ ਦਿਨ ਇਹਦੇ ਸੂਣ 'ਚ ਬਾਕੀ ਪਏ ਆ। ਤੇ ਵੀਰੇ ਕਿੰਨਾ ਦੁੱਧ ਮੰਨ ਕੇ ਲੈਵੇ ਬੰਦਾ ਇਹਨੂੰ?
ਬਾਈ ਇਹਨੂੰ ਜਿਵੇਂ ਕਹਿੰਦਾ ਹੁੰਦੇ ਨੇ, ਇਹਨੇ ਘੱਟੋ ਘੱਟ ਪੈਂਤੀ ਤੀਹ ਤੋਂ ਪੈਂਤੀ ਦੇ ਵਿੱਚ ਵਿੱਚ ਦੁੱਧ ਪਾਉਣਾ ਪਲੂਣ ਨੇ, ਪਾਰ ਪਾਊਗੀ।
ਤੀਹ ਤੋਂ ਪਾਰ ਪਾਊਗੀ ਹਨਾ।
ਪੈਂਤੀ ਵੀ ਦੇ ਸਕਦੀ ਆ ਅਗਲਾ, ਜੇ ਕੋਈ ਚੰਗੀ ਖੁਰਾਕ ਵਾਲਾ ਹੋਇਆ ਉਹ ਚਾਲੀ ਵੀ ਲੈ ਸਕਦਾ।
ਠੀਕ ਹੈ, ਮੰਨ ਲਾ ਜੇ ਮਹੀਨਾ ਕਿਸੇ ਬੰਦੇ ਦੇ ਸਾਹਮਣੇ ਕੋਈ ਨਾ ਕੋਈ ਵਧੀਆ ਦੇ ਕੇ ਜਾਊ, ਚਾਹੇ ਵੇਚਣ ਵਾਲਾ ਬੰਦਾ ਲੈ ਲੇ।
ਹਾਂ, ਜਿਵੇਂ ਕਹਿੰਦਾ ਉਹਨਾਂ ਨੇ ਵੇਚਣ ਵਾਲੇ ਨੇ ਵੀ ਲੈ ਲਈ ਬਾਈ, ਉਹਨੂੰ ਵੀ ਕੁਛ ਨਾ ਕੁਛ ਦੇ ਕੇ ਜਾਊ।
ਠੀਕ ਹੈ, ਅੱਗੇ ਦੂਜਾ ਨੰਬਰ ਜਿਹੜੀ ਵੱਛੀ ਦੇਖੀ ਜਾਂਦੇ ਆਪਾਂ,
ਇਹ ਦੂਜਾ ਸੂਆ ਬਾਈ ਬੈੜਾ,
ਦੂਜਾ ਸੂਆ ਸੂੰਦੀ ਆ। ਇਹ ਕਿੰਨੇ ਟਾਈਮ ਦੀ ਕੱਚੀ ਆ?
ਇਹ ਵੀ ਲੈ ਜੂਗੀ ਬਾਈ ਪੰਦਰਾਂ ਵੀਹ ਦਿਨ।
ਪੰਦਰਾਂ ਤੋਂ ਵੀਹ ਦਿਨ ਸੂਣ ਚ ਬਾਕੀ। ਇਹਦਾ ਕੀ ਰਿਕਾਰਡ ਵਗੈਰਾ ਮੰਨ ਕੇ ਚੱਲੇ ਬੰਦਾ?
ਇਹ ਬਾਈ ਜਿਵੇਂ ਕਹਿੰਦਾ ਹੁੰਦਾ ਕਹਿਣ ਨੂੰ ਤਾਂ ਜਿੰਨਾ ਮਰਜ਼ੀ ਲੋਕ ਝੂਠ ਮਾਰੀ ਜਾਂਦੇ ਨੇ ਪੰਜਾਹ ਪੰਜਾਹ ਲੀਟਰ ਦਾ।
ਠੀਕ ਹੈ,
ਇਹ ਬੈਡ ਵੀ ਆਪਣੀ ਤੀਹ ਤੋਂ ਪੈਂਤੀ ਦੇ ਵਿੱਚ ਵਿੱਚ ਦੁੱਧ ਪਾਊਗੀ।
ਤੀਹ ਤੋਂ ਪੈਂਤੀ ਦੇ ਵਿੱਚ ਵਿੱਚ ਸੂਣ ਚ ਪੰਦਰਾਂ ਸਤਾਰਾਂ ਦਿਨ ਬਾਕੀ ਪਏ ਇਹਦੇ।
ਹਾਂਜੀ,
ਸੋ ਕੱਦ ਕਾਠ ਬਹੁਤ ਆ ਤੇ ਬਾਡੀ ਸਟਰਕਚਰ ਵਗੈਰਾ ਦੇਖੋ, ਲੇਵੇ ਦੀ ਪੂਰੀ ਸਾਫ ਸੁਥਰੀ ਹੈ ਹਨਾ।
ਬੋਡੀ ਬੂਡੀ ਬਹੁਤ।
ਤੇ ਸਾਰਾ ਮਾਲ ਫਾਰਮ ਦੇ ਪਰਚੇਸ ਕਰਿਆ ਹੋਇਆ।
ਹਾਂਜੀ ਹਾਂਜੀ ਹਾਂ, ਫਾਰਮ
ਠੀਕ ਹੈ, ਅੱਗੇ ਤੀਜਾ ਨੰਬਰ ਵੱਛੀ ਦੇਖਿਆ ਜਿਹੜੀ ਆਪਾਂ,
ਇਹ ਪਲੂਣ ਆ ਜੀ,
ਦੰਦ ਵਗੈਰਾ ਦੇਖਿਆ ਇਹ ਦੇਖੇ ਨੇ ਆਪਾਂ,
ਇਹਦੇ ਦੰਦ ਨਹੀਂ ਦੇਖੇ ਜੀ ਆਪਾਂ ਨੇ।
ਦੋਂਦੀ ਚੌਕੀ ਲਗਭਗ ਹੋਊਗੀ।
ਆਹ ਦੂਜੀ ਜਾਂ ਚੌਗੀ ਹੈ।
ਠੀਕ ਆ, ਪਲੂਣ ਕਿਆ ਇੱਕ ਦਿਨ ਕੱਢਦੀ ਪਈ ਆ?
ਇਹ ਵੀ ਲੈ ਜੂ ਜੀ ਘੱਟੋ ਘੱਟ ਪੰਦਰਾਂ ਤੋਂ,
ਪੰਦਰਾਂ ਦਿਨ ਕੱਚੀ ਆ ਸੂਣ ਦੀ।
ਕੱਚੀ ਹੈ।
ਇਹਦਾ ਕਿੰਨਾ ਕੁ ਅੰਦਾਜ਼ਾ ਲਾ ਕੇ ਚੱਲੀਏ?
ਇਹਦਾ ਅੰਦਾਜ਼ਾ ਬਾਈ ਘੱਟੋ ਘੱਟ ਪੱਚੀ ਕਿਲੋ ਦਾ ਲਾ ਕੇ ਚੱਲੋ, ਪਾਊਗੀ ਪਾਊਗੀ ਮਤਲਬ ਜਾਤ ਜੂਤ ਬਰੀਡ ਬਰੂਡ ਫੁੱਲ ਆ।
ਵੀ ਪੱਚੀ ਕਿਲੋ ਦੁੱਧ ਪਾ ਦੂਗੀ ਪਲੂਣ। ਬਰੀਡ ਜਾਤ ਵਗੈਰਾ ਪੂਰੀ ਫੁੱਲ ਆ ਹਨਾ। ਠੀਕ ਆ, ਕਿ ਚੌਥੇ ਨੰਬਰ ਜਿਹੜੀ ਵੱਛੀ ਦੇਖੀ ਜਾਂਦੇ ਆਪਾਂ,
ਇਹ ਵੀ ਦੂਜਾ ਸੂਆ ਬੈੜਾ ਬਾਈ,
ਦੂਜਾ ਸੂਆ ਸੂੰਦੀ ਪਈ ਆ। ਇਹਦੇ ਕਿਆ ਇੱਕ ਦਿਨ ਬਾਕੀ ਆ?
ਇਹ ਵੀ ਲੈ ਜੂ ਬਾਈ ਪੰਦਰਾਂ ਤੋਂ ਵੀਹ ਦਿਨ,
ਪੰਦਰਾਂ ਤੋਂ ਵੀਹ ਦਿਨ ਬਾਕੀ। ਮਤਲਬ ਸਾਰਾ ਜਿਹੜਾ ਮਾਲ ਆ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਵਿੱਚ ਉੱਪਰ ਸੂਣ ਵਾਲਾ।
ਕੱਚਾ ਬਾਈ ਆਪਣੇ ਕੋਲੇ ਇਹ।
ਠੀਕ ਹੈ, ਜੇ ਕੋਈ ਵੀਰ ਚਾਹਵਾਨ ਹੋਵੇ ਮੰਨ ਲਾ ਖਰੀਦੇ, ਪੱਲੇ ਪਊ ਉਸ ਬੰਦੇ ਦੇ।
ਬਾਈ ਜਿਵੇਂ ਕਹਿੰਦਾ ਹੁਣ ਬਾਈ ਅਗਲਾ ਇਹੀ ਸੇਵਾ ਕਰੂ, ਉਹ ਇਹਦਾ ਕੁਛ ਨਾ ਕੁਛ ਲੈ ਕੇ ਮੁੜੂ।
ਠੀਕ ਹੈ, ਠੀਕ ਹੈ,
ਜੇ ਵੇਚਣ ਵਾਲਾ ਬਾਈ ਵੀ ਲੈ ਕੇ ਜਾਂਦਾ, ਐ ਸਮਝ ਕੇ ਲੈ ਕੇ ਜਾਵੇ ਵੀ ਕੁਛ ਨਾ ਕੁਛ ਮੈਂ ਲੈ ਲੂੰਗਾ।
ਠੀਕ ਹੈ, ਠੀਕ ਹੈ। ਤੇ ਥਣਾ ਥੁਣਾ ਦੇ ਸਾਰੀਆਂ ਓਕੇ ਜਮਾ।
ਥਣਾ ਦੇ ਦੀਆਂ ਸਾਫ ਸੁਥਰੀਆਂ।
ਠੀਕ ਹੈ, ਤੇ ਮੁੱਲ ਵਾੜੀ ਇਹਨਾਂ ਦਾ?
ਹਾਂ, ਮੁੱਲ ਵਾੜੀ ਬਾਈ ਫੋਨ ਤੇ
ਠੀਕ ਹੈ, ਨੰਬਰ ਹੈਗਾ ਪਚਾਨਵੇਂ ਤਿੰਨ ਸੌ ਅੱਠ ਜ਼ੀਰੋ।
ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ।
ਫਿਰ ਪ੍ਰਤੀਪ ਦੇ ਘਰ ਆਪਾਂ ਵੀਡੀਓ ਕਵਰ ਕੀਤੀ ਹੈ, ਚਾਰ ਨਾਗੇ ਗੱਭਣ ਬੱਚਿਆਂ ਦੇ ਸੇਲ ਐਚ ਐਫ ਦੇ, ਪਲੂਣਾ ਵਿੱਚ ਦੋ ਹੈਗੇ, ਦੂਜਾ ਸੂਆ।
ਉਹ ਮੱਛੀ
ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਤੇ ਵੀਰੇ ਪੰਜਵੇਂ ਨੰਬਰ ਇੱਕ ਆਪਾਂ ਦੇਖੀਏ ਨੇ ਬੱਚੀ ਐਚ ਐਫ, ਕਿੰਨੀ ਕੁ ਉਮਰ ਦੀ ਹੈ ਇਹ?
ਇਹ ਬਾਈ ਸਾਲ ਦੇ ਇੱਟੇ ਬੇਟੇ ਆ।
ਸਾਲ ਦੇ ਆਟੇ ਵਟੇ, ਕੋਈ ਫੋੜ ਸਕਦੇ ਨਹੀਂ ਥਣਾਂ ਤੇ ਇਹਦੇ?
ਨਾ, ਕੁਛ ਨਹੀਂ ਹੈ, ਸਾਫ ਸੁਥਰੀ ਥੱਲੋਂ।
ਠੀਕ ਆ, ਥਣ ਚਾਰੇ ਓਕੇ ਜਮਾ ਹਨਾ।
ਹਾਂ।
ਤੇ ਇਹ ਫਿਰ ਕਿੰਨੇ ਦੀ ਗੱਡੀ ਚੜਾਉਣੀ ਆਪਾਂ ਇਹ?
ਇਹ ਬਾਈ ਜਿਵੇਂ ਕਹਿੰਦਾ ਹੁੰਦਾ ਮੁੱਲ ਚਾਹੇ ਜਿੰਨਾ ਮਰਜ਼ੀ ਕਰਾ ਲੇ, ਟਾਟਾ ਬਾਟਾ ਸੋਲਾਂ ਦੀ ਦੇ ਦਾਂਗੇ।
ਠੀਕ ਹੈ, ਛੋੜ ਕਰ ਦਾਂਗੇ ਘਰੇ ਇਹਨੂੰ ਸੋਲਾਂ ਹਜ਼ਾਰ ਦੀ।
ਹਾਂ, ਛੋਟ ਕਰ ਦਾਂਗੇ।
ਤੋਰੀ ਮਾੜਾ ਜਿਹਾ ਗਿਰਾ ਕਢਾ ਫਿਰ ਇਹਦਾ। ਸੋ ਸੋਲਾਂ ਹਜ਼ਾਰ ਦੀ ਬੱਚੀ ਆ, ਲਗਭਗ ਮੰਨ ਕੇ ਚੱਲੀ ਵੀ ਢਾਈ ਤੋਂ ਤਿੰਨ ਕੁ ਮਹੀਨੇ ਸਾਂਭ ਕੇ ਹੀਟ ਦੇ ਵਿੱਚ ਆਉਣ ਵਾਲੀ ਆ ਮੂਹਰੇ ਇਹ। ਤੇ ਸੋਲਾਂ ਹਜ਼ਾਰ ਦੀ ਵੀਰ ਕਹਿੰਦੇ ਦੇ ਦਾਂਗੇ, ਮਾਨਤਾਨ ਵਿੱਚੋਂ ਹੋਰ ਕਰ ਦਾਂਗੇ। ਸੋ ਵੀਰੋ ਤੋਰਾ ਵਗੈਰਾ ਬੈਠਦਾ ਦੇਖ ਸਕਦੇ, ਪੂਰੀ ਸਾਫ ਸੁਥਰੀ ਬੱਚੀ ਆ। ਮੰਨ ਕੇ ਜਿਹੜੇ ਦੋ ਢਾਈ ਮਹੀਨਿਆਂ ਚ ਗੱਭਣ ਹੋਣ ਦੇ ਬਿਲਕੁਲ ਕਾਬਲ, ਸੋਲਾਂ ਹਜ਼ਾਰ ਦੇ ਵਿੱਚੋਂ ਗੁੰਜਾਇਸ਼ ਹੋ ਜੂ। ਪਚਾਨਵੇਂ ਤਿੰਨ ਸੌ ਅੱਠ ਬਾਹਲਾ ਕੋਈ ਚੱਕਰ ਨਹੀਂ, ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ ਵੀਰ ਦਾ ਨੰਬਰ ਆ। ਵੀਰ ਪ੍ਰਦੀਪ ਦੇ ਘਰੋਂ ਵੀਡੀਓ ਕਵਰ ਕੀਤੀ ਆ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ। ਕੋਈ ਮਰਜ਼ੀ ਤੁਹਾਡੇ ਨਗ ਪਸੰਦ ਹੋਵੇ, ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।